ਵੇ ਕਦੇ ਤਾਂ ਤੂੰ ਆਵੇਂਗਾ ਵੇ। ਤੇ ਮੈਂ ਰਣਵੀਰ ਭਾ ਨੂੰ ਕਾਲ ਕਰੂੰਗਾ, ਬਾਬੇ ਬੇਇੱਜ਼ਤੀ ਨਾ ਕਰਾ ਦੇ, ਚੱਕ ਲੈ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਸਹੋਤਾ ਸਾਹਿਬ, ਕੀ ਹਾਲ ਈ?
ਵਧੀਆ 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 ਬਾਬੇ, ਤੁਸੀਂ ਮੈਨੂੰ ਲੱਗਦਾ ਇਦਾਂ ਹੀ, ਮਤਲਬ ਇਦਾਂ ਜਿਹੜਾ ਤੁਸੀਂ ਮੇਰੇ ਨਾਲ ਪਿਆਰ ਨਾਲ ਗੱਲ ਕਰ ਰਹੇ ਹੋ, ਇਹ ਇਦਾਂ ਹੀ ਕਰਦੇ ਹੋ ਤੁਸੀਂ ਯਾਰ। ਮੈਂ ਤੁਹਾਨੂੰ ਕਦੀ ਮਾੜਾ ਨਹੀਂ ਕਿਹਾ ਕਦੀ ਕਿਤੇ ਵੀ ਤੁਹਾਨੂੰ ਕਦੀ।
ਨਹੀਂ, ਮਾੜਾ ਤੇ ਤੂੰ ਮੈਨੂੰ ਬਹੁਤ ਵਾਰੀ ਕਿਹਾ ਯਾਰ, ਪਰ ਮੂੰਹ ਤੇ ਕਿਹਾ ਏਡੀ ਤਾਂ ਕੋਈ ਗੱਲ ਨਹੀਂ।
ਨਾ ਨਾ, ਤੁਸੀਂ ਹੁਣ ਉਹ ਦੂਜੇ ਬੰਦੇ ਨਾਲ ਗੱਲ ਲੈ ਕੇ ਜਾਓ। ਕਿਹਾ ਵੀ ਉਹ ਇੰਗਲੈਂਡ ਗਿਆ, ਬੈਗ ਮੇਰਾ ਲੈ ਗਿਆ, ਉੱਥੋਂ ਬੈਗ ਫੜ ਲਿਆ, ਇਦਾਂ ਉਦਾਂ।
No, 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 no.
ਪਰ ਏਡੀ ਗੱਲ ਹੀ ਨਹੀਂ ਹੈਗੀ ਯਾਰ, ਤੁਸੀਂ ਇਹ ਸਾਰਾ ਸਾਰਾ ਕੁਝ ਅੱਜ ਇਕੱਠਾ ਕਰਕੇ ਅੱਜ ਤੁਸੀਂ ਮੇਰੇ ਤੇ ਕਿਉਂ ਚੜ ਗਏ?
ਤੇ ਬਾਬਾ ਜੀ ਇਹ ਮੈਨੂੰ ਕਿਹਾ ਨਹੀਂ ਨਹੀਂ ਬਾਬਾ ਜੀ, ਇਹ ਫਿਰ ਮੈਨੂੰ ਨਵ ਨੇ ਕਿਹਾ ਸਾਰੀਆਂ ਗੱਲਾਂ, ਹੁਣ ਮੈਂ ਤੁਹਾਨੂੰ ਦੱਸ ਹੀ ਦਿੰਦਾ।
ਨਾ ਉਹਨੂੰ ਫੋਨ ਲਾਓ ਵਿੱਚ, ਕਿੱਥੇ ਤੁਹਾਡੇ ਕੋਲ ਆ, ਮੇਰੀ ਗੱਲ ਕਰਾਓ।
ਰਹਿਣ ਦੋ ਭਾਜੀ, ਓਕੇ ਠੀਕ ਹੈ।
ਹਾਂ
ਓਏ ਹੋਏ ਹੋਏ, ਹੁਣ ਟੈਨਸ਼ਨ ਪੈ ਗਈ। ਉਹ ਪਤਾ ਕੀ, ਉਹ ਬਾਈ ਇਮੋਸ਼ਨਲ ਹੋ ਜਾ। ਇਹ ਆ ਗਿਆ, ਆ ਗਿਆ।
ਨਵ। ਹਾਂਜੀ। ਭਰਾਵਾ, ਇਹ ਪਤਾ ਨਹੀਂ ਕੀ ਕੋ ਇਕੱਠਾ ਕਰਕੇ ਭਰਿਆ ਫਿਰਦਾ, ਅੱਜ ਮੇਰੇ ਤੇ ਚੜੀ ਜਾਂਦਾ। ਇਹਨੂੰ ਪੁੱਛ ਲੈ ਕਿਹੜੀ ਗੱਲ ਹੈ, ਤੂੰ ਹੁਣ ਦੱਸ ਬਾਈ।
ਉਹ ਸੱਚੀ ਲੜ ਪਏ।
ਦੱਸਾਂ ਫਿਰ ਅੱਜ ਤੋਂ ਬਾਅਦ ਫੋਨ ਨਾ ਕਰੀ, ਮੈਂ ਤੈਨੂੰ ਕਹਿ ਨਹੀਂ ਕਰਨਾ।
ਨਹੀਂ, ਮੈਂ ਕਰਨਾ ਵੀ ਨਹੀਂ ਭਾਜੀ, ਉਹ ਮੈਂ ਕਰਨਾ ਵੀ ਨਹੀਂ, ਮੈਂ ਕਰਨਾ।
ਓ ਯਾਰ, ਇੰਨੀ ਗਰਮੀ ਪੈਂਦੀ ਹੈ ਯਾਰ, ਇੰਨੀ ਗਰਮੀ ਵਿੱਚ ਕਿਉਂ ਜਿੱਦ ਰਹੇ ਹੋ?
ਮੈਂ ਕੁਛ ਨਹੀਂ ਕਿਹਾ ਭਾਜੀ, ਮੈਂ ਕੁਛ ਨਹੀਂ ਕਿਹਾ, ਮੈਂ ਕੁਛ ਨਹੀਂ ਕਿਹਾ।
ਨਾਲ ਗੱਲ
ਬਸ ਭਾਜੀ, ਡਨ, ਖਤਮ ਆਈ ਤੋਂ ਬਸ, ਓਕੇ ਬਾਏ।
ਹੋਰ ਗੇਮ ਖੇਡਣਾ ਚਾਹੁੰਦੇ ਆ ਤੁਹਾਡੇ ਨਾਲ। ਇੱਕ Prank ਕਾਲ ਕਰੋ ਤੁਸੀਂ, ਜਿਹਨੂੰ ਵੀ ਤੁਸੀਂ ਕਰਨਾ ਚਾਹੁੰਦੇ ਹੋ, ਠੀਕ ਹੈ? ਰੈਂਡਮਲੀ ਤੁਸੀਂ ਉਹਨਾਂ ਨਾਲ ਕੋਈ ਵੀ ਗੱਲ ਕਰਨੀ ਹੈ।
ਕਸਮ ਫਿਰ ਸਾਡੇ ਵਾਲੇ ਜਿੱਦਾਂ ਹੁੰਦਾ ਨਾ, ਪਤਾ ਨਹੀਂ ਕੌਣ ਕਿੱਥੇ ਕਿੱਥੇ ਬੈਠਾ ਹੋਵੇ। ਅੱਛਾ, ਮਤਲਬ ਕਿਸੇ ਨੂੰ ਵੀ ਕਾਲ ਕਰ ਲਾਂਗੇ, ਜਿਵੇਂ ਆਪਣੇ ਸਿੰਗਰ ਭਰਾ।
ਹਾਂ
ਮੈਂ ਵੈਸੇ ਮੇਰੇ ਦੋ ਹੀ ਨੇ ਜਿਹੜੇ ਮੇਰੇ ਆਪਣੇ ਨੇ, ਉਹ ਦੋ ਹੀ ਨੇ।
ਹਾਂ,
ਮੈਂ ਕਰਨ ਲੱਗਿਆ ਜੀ, ਕਾਲ ਕਰਨ ਲੱਗਿਆ। ਮੈਂ ਕਦੇ ਤਾਂ ਤੂੰ ਆਵੇਂਗਾ ਵੇ। ਤੇ ਮੈਂ ਰਣਵੀਰ ਭਾ ਨੂੰ ਕਾਲ ਕਰੂੰਗਾ ਔਰ ਰਣਵੀਰ ਭਾ ਨਾਲ ਆਪਾਂ ਗੱਲ ਕਰੂੰਗੇ। ਦੇਖਿਓ, ਮੈਂ ਜਮੀ ਹੁਣ ਮੈਨੂੰ ਪਤਾ ਨਹੀਂ ਮੈਂ ਕੀ ਕਹੂੰਗਾ, ਪਰ ਮੈਂ ਨਹੀਂ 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 ਨਹੀਂ, ਆਹ ਦੇਖੋ, ਮੈਂ ਦੱਸ ਨਹੀਂ ਰਿਹਾ, ਮੈਂ ਸਿਰਫ ਨੰਬਰ ਕੱਢ ਰਿਹਾ।
ਦੱਸਣਾ ਨਹੀਂ ਬਸ ਉਹਨਾਂ ਨੂੰ ਕਿਨੇ।
ਤੇ ਨਵ ਡਾਲਰ ਆਈ, ਮੈਂ ਰਣਵੀਰ ਭਾ ਨੂੰ ਕਰਦਾ ਕਾਲ। ਪਤਾ ਨਹੀਂ ਹੁਣ ਚੁੱਕਣਗੇ ਨਾ ਚੁੱਕਣ। ਬਾਬੇ ਬੇਇੱਜ਼ਤੀ ਨਾ ਕਰਾ ਦੇ, ਚੱਕ ਲੈ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਸਹੋਤਾ ਸਾਹਿਬ, ਕੀ ਹਾਲ ਈ?
ਵਧੀਆ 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 ਬਾਬੇ, ਤੁਸੀਂ ਮੈਨੂੰ ਲੱਗਦਾ ਇਦਾਂ ਹੀ, ਮਤਲਬ ਇਦਾਂ ਜਿਹੜਾ ਤੁਸੀਂ ਮੇਰੇ ਨਾਲ ਪਿਆਰ ਨਾਲ ਗੱਲ ਕਰ ਰਹੇ ਹੋ, ਇਹ ਇਦਾਂ ਹੀ ਕਰਦੇ ਹੋ ਤੁਸੀਂ ਯਾਰ। ਮੈਂ ਤੁਹਾਨੂੰ ਕਦੀ ਮਾੜਾ ਨਹੀਂ ਕਿਹਾ ਕਦੀ ਕਿਤੇ ਵੀ।
ਸਹੋਤਾ, ਕੀ ਗੱਲ ਹੋ ਗਈ ਯਾਰ?
ਨਹੀਂ ਬਾਬਾ ਜੀ, ਤੁਹਾਨੂੰ ਕਦੀ ਮਾੜਾ ਕਿਹਾ ਹੋਵੇ, ਮਤਲਬ ਤੁਹਾਨੂੰ ਕਦੀ?
ਨਹੀਂ, ਮਾੜਾ ਤੇ ਤੂੰ ਮੈਨੂੰ ਬਹੁਤ ਵਾਰੀ ਕਿਹਾ ਯਾਰ, ਪਰ ਮੂੰਹ ਤੇ ਕਿਹਾ, ਏਡੀ ਤਾਂ ਕੋਈ ਗੱਲ ਨਹੀਂ।
ਨਾ ਨਾ, ਤੁਸੀਂ ਹੁਣ ਉਹ ਦੂਜੇ ਬੰਦੇ ਨਾਲ ਗੱਲ ਲੈ ਕੇ ਜਾਓ। ਮੈਂ ਵੈਸੇ ਮੈਂ ਰੀਅਲੀ ਭਾਜੀ, ਮੈਂ ਬੜਾ, ਮੈਂ ਅੰਗਰੇਜ਼ੀ ਦਾ ਵਰਡ ਜਿਹੜਾ ਤੁਹਾਨੂੰ, ਹਾਂ, ਬਹੁਤ ਡਿਸਪਾਇੰਟਡ ਹੋਇਆ ਯਾਰ।
ਅੱਛਾ, ਸੀਰੀਅਸ ਗੱਲ ਕਰ। ਡਿਸਪਾਇੰਟਡ ਹੋਇਆ?
ਹੈਗੀ ਗੱਲ ਡਿਸਪਾਇੰਟ ਮੈਂ ਦੱਸ ਸਹੀ ਭਰਾਵਾ।
ਯਾਰ ਤੁਸੀਂ ਬਾਬੇ, ਤੁਸੀਂ ਨਵ ਨੂੰ ਕਹੀ ਜਾਂਦੇ ਹੋ ਵੀ ਉਹ ਯਾਰ ਕੀ ਨਾਲ ਇਹਦਾ ਸ਼ੋਅ ਤੇ ਜਾਂਦਾ ਯਾਰ, ਤੇ ਨਾਲ ਮੇਰੀ ਗੱਡੀ ਵੀ ਲੈ ਜਾਂਦੇ ਭਜਾ ਕੇ, ਬਾਉਂਸਰ 5 5 6 6, ਉਹ ਸਾਜੀ 8 8 ਬਹਿ ਜਾਂਦੇ ਵਿੱਚ ਉਹਦੇ, ਉਹ ਮੁੰਡੇ ਨਾਲ ਬਿਠਾ ਕੇ ਇੰਨਾ ਗੰਦ ਪਾ ਦਿੰਦੇ ਗੱਡੀ 'ਚ, ਨਾ ਕਦੀ ਤੇਲ ਪਾਇਆ, ਲੈਣਾ ਨੀ ਦੇਣਾ ਨਹੀਂ।
ਹਾਂ ਹਾਂ,
ਦੂਜੀ ਗੱਲ ਭਾਜੀ, ਤੁਹਾਡਾ ਕਿਹੜਾ ਗਾਣਾ ਕਿਹੜੇ, ਮੈਨੂੰ ਇੱਕ ਮਿੰਟ, ਤੁਹਾਨੂੰ ਪਹਿਲਾਂ ਮੇਰੀ ਗੱਲ ਸੁਣ ਲਓ।
ਨਹੀਂ ਇਹ ਗੱਲ ਤੈਨੂੰ ਕਿਹਨੇ ਕਹੀ ਹੈ?
ਮੈਨੂੰ ਤੁਹਾਡਾ ਗਾਣਾ ਕਿਹੜਾ ਹੈ ਜਿਹੜਾ ਭਾਈ ਤੁਸੀਂ ਡੰਮੀ ਕੀਤੀ ਹੋਵੇ ਤੇ ਮੈਂ ਜਾ ਕੇ ਉੱਥੇ ਕਹਿਤਾ ਹੋਵੇ ਵੀ ਨਹੀਂ ਯਾਰ, ਰਣਬੀਰ ਤੋਂ ਨਹੀਂ ਵਧੀਆ ਗਾਇਆ ਜਾਣਾ, ਮੈਂ ਗਾ ਦੇਣਾ?
ਹਾਂ,
ਮੈਂ ਤੁਹਾਨੂੰ ਕਿਹਾ ਕਦੀ? ਜਾਂ ਤੁਹਾਨੂੰ ਭਾਜੀ ਮੇਰੀ ਗੱਲ ਸੁਣੋ, ਚੱਪਲਾਂ ਤੁਹਾਡੀਆਂ ਚੋਰੀ ਹੋ ਗਈਆਂ, ਨਾ ਮੇਰਾ ਲਾਤਾ, ਮੈਂ ਚੋਰ ਤੁਹਾਨੂੰ ਲੱਗਦਾ ਕਿਸੇ ਬੰਨੇ?
ਨਹੀਂ ਇਹ ਤਾਂ ਗੱਲ ਚਲੋ ਸਹੀ ਹੈ, ਤੁਸੀਂ ਮੇਰੇ ਨਾਲ ਵਧੀਆ ਗਾਉਂਦੇ ਹੋ ਸਰਕਾਰ।
ਤੁਹਾਨੂੰ ਲੱਗਦਾ ਵੀ ਮੈਂ ਕਦੀ?
ਨਹੀਂ ਲੱਗਦਾ ਤੇ ਨਹੀਂ ਹੈ, ਪਰ ਨਹੀਂ ਸੋਤਾ ਤੂੰ ਸੀਰੀਅਸਲੀ ਤੇ ਤਾਂ ਇਹਨੂੰ ਮਜ਼ਾਕ ਤਾਂ ਨਹੀਂ ਕਰ ਰਿਹਾ ਮੇਰੇ ਨਾਲ?
ਨਹੀਂ ਨਹੀਂ, ਮੇਰੀ ਭਾਜੀ ਮੈਂ ਭਾਜੀ ਮੇਰੀ ਗੱਲ ਸੁਣੋ, ਤੁਸੀਂ ਕਿਹਾ ਵੀ ਉਹ ਇੰਗਲੈਂਡ ਗਿਆ, ਬੈਗ ਮੇਰਾ ਲੈ ਗਿਆ, ਉੱਥੋਂ ਬੈਗ ਫੜ ਲਿਆ, ਇੱਦਾਂ ਉੱਦਾਂ, ਬੈਗ ਦੇ ਵਿੱਚ, ਮੇਰੇ ਬੈਗ ਦੇ ਵਿੱਚ ਉਹ ਆਪਣਾ ਮੇਰਾ ਕੁਛ ਸੀ, ਪਤਾ ਨਹੀਂ ਵਿੱਚ ਪੈਸੇ ਸੀ, ਉਹ ਸਾਰੇ ਮੇਰੇ ਲੱਭੇ ਨਹੀਂ ਮੁੜ ਕੇ।
ਹੂੰ
ਯਾਰ ਤੁਹਾਨੂੰ ਲੱਗਦਾ ਕਿਸੇ ਬੰਨੇ ਬਾਬਾ ਜੀ ਇੱਦਾਂ ਦਾ ਮੈਂ?
ਹੂੰ
ਦੂਜੀ ਗੱਲ ਇੱਕ ਹੋਰ ਵੀ ਆਪਾਂ ਕਿਤੇ, ਭਾਜੀ ਗੱਲ ਸੁਣਿਓ, ਭਾਜੀ ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ।
ਨਹੀਂ ਸੋਤਾ ਦਾ ਹੱਦ ਹੋਈ ਯਾਰ, ਬੈਗ ਬੂਗ ਪਾਟਣ ਦੀ ਤੇ ਕੋਈ ਗੱਲ ਨੀ, ਕੁਛ ਹੋਰ ਨਾ ਪਾਟੇ। ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਵੀ ਕਿਤੇ ਆਪਾਂ ਦੋਵੇਂ ਭਰਾ ਗਏ ਆ ਤੇ ਮਤਲਬ ਤੁਸੀਂ ਰੋਟੀ ਆਪਾਂ ਖਾਧੀ ਆ ਤੇ ਮੁੜ ਕੇ ਮੈਂ ਕਿਹਾ ਮਤਲਬ ਕਿ ਹੌਲੀ ਜਿਹੀ ਮੈਂ ਫੋਨ ਲਾ ਕੇ ਬਾਹਰ ਨੂੰ ਚੱਲ ਗਿਆ ਵਾਂ, ਵੀ ਤੁਸੀਂ ਕਿਸੇ ਨੂੰ ਕਿਹਾ ਵੀ ਹੌਲੀ ਜਿਹੀ ਫੋਨ ਲਾ ਕੇ ਬਾਹਰ ਨੂੰ ਚੱਲ ਗਿਆ ਵੀ ਚੱਲ ਬਿੱਲ ਨਾ ਕਿਤੇ ਦੇਣਾ ਪਵੇ ਮੈਨੂੰ?
ਨਹੀਂ ਯਾਰ ਏਦਾਂ ਦਾ ਪਤਾ ਨਹੀਂ, ਹੁਣ ਮੈਨੂੰ ਧਿਆਨ ਚ ਨਹੀਂ ਹੈਗਾ ਸੋਤਾ ਸਾਹਿਬ, ਪਰ ਏਡੀ ਗੱਲ ਹੀ ਨਹੀਂ ਹੈਗੀ ਯਾਰ। ਤੁਸੀਂ ਇਹ ਸਾਰਾ ਸਾਰਾ ਕੁਛ ਅੱਜ ਇਕੱਠਾ ਕਰਕੇ ਅੱਜ ਤੁਸੀਂ ਮੇਰੇ ਤੇ ਕਿਉਂ ਚੜ ਗਏ?
ਤੇ ਬਾਬਾ ਜੀ ਇਹ ਮੈਨੂੰ ਕਿਹਾ ਨਹੀਂ ਨਹੀਂ ਬਾਬਾ ਜੀ, ਇਹ ਮੇਰਾ ਮੈਨੂੰ ਨਵ ਨੇ ਕਿਹਾ ਸਾਰੀਆਂ ਗੱਲਾਂ, ਹੁਣ ਮੈਂ ਤੁਹਾਨੂੰ ਦੱਸ ਹੀ ਦਿੰਦਾ।
ਨਵ ਨੂੰ ਫੋਨ ਲਾਓ ਵਿੱਚ, ਕਿੱਥੇ ਤੁਹਾਡੇ ਕੋਲ ਆ, ਮੇਰੀ ਗੱਲ ਕਰਾਓ।
ਨਵ ਕੋਲ ਨਹੀਂ ਹੈ ਨਵ।
ਹੈਲੋ
ਚਲੋ ਤੁਸੀਂ ਗਾਲ ਕੱਢ ਦਿੱਤੀ, ਚਲੋ ਕੋਈ ਗੱਲ ਨਹੀਂ, ਮੈਂ ਲਾਗੇ ਬੈਠਾ ਵੀ ਕੋਈ ਨਹੀਂ।
ਸੋਤਾ,
ਹਾਂਜੀ ਹਾਂਜੀ ਹਾਂਜੀ,
ਨਵ ਤੇਰੇ ਕੋਲ ਆ, ਮੇਰੀ ਗੱਲ ਕਰਾ।
ਮੈਂ ਨਵ ਨਹੀਂ ਕੋਲ, ਰਹਿਣ ਦੋ ਭਾਜੀ।
ਹਾਂ, ਨਹੀਂ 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 ਨਹੀਂ, ਰਹਿਣ ਰੂਣ ਦੇ ਵਾਲੀ ਗੱਲ ਨਹੀਂ।
ਓਕੇ, ਠੀਕ ਹੈ, ਠੀਕ ਹੈ ਭਾਜੀ, ਮੇਰੀ ਗੱਲ ਸੁਣੋ ਭਾਜੀ, ਮੈਨੂੰ ਮੇਰੀ ਗੱਲ, ਮੇਰੀ ਪਹਿਲਾਂ ਮੇਰੀ ਗੱਲ ਸੁਣ ਲਓ ਭਾਜੀ, ਉਹ ਮੇਰੀ ਪਹਿਲਾਂ ਗੱਲ ਸੁਣ ਲਓ ਪੂਰੀ ਇੱਕ
ਇੱਕ ਮਿੰਟ ਹੋਲਡ ਕਰ ਗੱਡੀ ਪਹਿਲਾਂ ਮੈਂ ਉਹਨੂੰ ਪੁੱਛਣਾ, ਇੱਕ ਮਿੰਟ ਰੁਕ ਜਾ, ਚੱਲ ਨਿਕਲ ਜਾ, ਹੋਲਡ ਰੱਖ।
ਵਿਅਕਤੀ ਨਾਲ ਗੱਲ ਕਰ ਰਹੇ ਹੋ, ਉਸਨੇ ਤੁਹਾਡੀ ਕਾਲ ਨੂੰ ਹੋਲਡ ਤੇ ਰੱਖਿਆ ਹੋਇਆ ਹੈ।
ਮਿੰਟ। ਉਹਨੇ ਨਵ ਨੂੰ ਫੋਨ ਲਾ ਤਾ।
ਕਿਰਪਾ ਕਰਕੇ ਲਾਈਨ ਤੇ ਬਣੇ ਰਹੋ। आप जिस व्यक्ति से बात कर रहे हैं, उन्होंने
ਐ ਮੈਂ ਕੱਟਦਾ, ਦੇਖੀ ਹੁਣ ਦੁਬਾਰਾ ਫੋਨ ਆਊਗਾ। ਓਏ ਹੋਏ ਹੋਏ, ਹੁਣ ਟੈਨਸ਼ਨ ਪੈ ਗਈ। ਉਹ ਪਤਾ ਕੀ, ਉਹ ਬਈ ਇਮੋਸ਼ਨਲ ਜਿਹਾ, ਉਹ ਇਮੋਸ਼ਨਲ ਜਿਹਾ ਬੰਦਾ ਹੈ।
ਨਹੀਂ ਨਹੀਂ, ਕੋਈ ਨਾ, ਇਸ ਤੋਂ ਬਾਅਦ ਤੁਸੀਂ ਦੱਸ ਦਿਓ।
ਦੇਖਿਓ ਹੁਣ ਫੋਨ ਆਊਗਾ, ਇਹ ਆ ਗਿਆ, ਆ ਗਿਆ, ਆ ਗਿਆ। ਹਾਂਜੀ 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 ਭਾਜੀ।
ਤੁਹਾਡੀ।
ਆ ਨਵ ਵਿੱਚ ਹੀ ਆ ਭਾਜੀ, ਇੱਕ ਮਿੰਟ ਨਵ।
ਹਾਂਜੀ।
ਤੈਨੂੰ ਮੈਂ ਕਿਹੜੇ ਵੇਲੇ ਕਹਿਤਾ ਆਹ ਵੀ ਰੋਟੀ ਖਾ ਕੇ ਤੇ ਆਪ ਫੋਨ ਲਾ ਕੇ ਬਾਹਰ ਨੂੰ ਨਿਕਲ ਜਾਂਦਾ ਸਹੋਤਾ, ਤੇ ਤੂੰ ਇਹਨੂੰ ਇਹ ਗੱਲ ਕਿਵੇਂ ਕਹੀ ਬਾਈ?
ਭਾਜੀ, ਬਾਹਰ ਨਿਕਲਣ ਦਾ ਕੋਈ ਹੈ ਹੀ ਨਹੀਂ, ਕੋਈ ਮੌਸਮ ਹੀ ਹੈ ਨਹੀਂ ਕੋਈ ਜਿੰਨੀ ਗੱਲ।
ਨਹੀਂ ਮੌਸਮ ਤਾਂ ਹੈ ਨਹੀਂ ਗੱਲ, ਜਿਹੜੀ ਗੱਲ ਉਹ ਭਰਾਵਾ ਇਹ ਪਤਾ ਨਹੀਂ ਕੀ ਕੋ ਇਕੱਠਾ ਕਰਕੇ ਭਰਿਆ ਫਿਰਦਾ, ਅੱਜ ਮੇਰੇ ਤੇ ਚੜੀ ਜਾਂਦਾ, ਇਹਨੂੰ ਪੁੱਛ ਲੈ ਕਿਹੜੀ ਗੱਲ ਇਹ ਕਿਹੜੀ, ਤੂੰ ਹੁਣ ਦੱਸ ਬਾਈ।
ਭਾਈ, ਆਵਾਜ਼ ਨਹੀਂ ਆ ਰਹੀ।
ਭਾਜੀ ਕੀ ਹੋਇਆ?
ਹੈਲੋ।
ਹੈ?
ਕੀ ਹੋਇਆ ਭਾਜੀ?
ਹੈਲੋ।
ਕੀ ਹੋਇਆ ਭਾਜੀ, ਕੀ ਚੱਕਰ ਪਾ ਲਿਆ?
ਉਹ ਸੱਚੀ ਲੜ ਪਏ।
ਹੈਲੋ।
ਆਵਾਜ਼ ਨਹੀਂ ਆ ਰਹੀ, ਆਵਾਜ਼ ਨਹੀਂ। ਨਾ ਵੀਰ, ਨਾ ਵੀਰ, ਨਾ ਵੀਰ, ਉਹ ਯਾਰ ਨਾ ਵੀਰ, ਮੇਰੀ ਗੱਲ ਸੁਣੋ ਯਾਰ।
ਆਵਾਜ਼ ਤੈਨੂੰ ਆਉਣੀ ਨਹੀਂ ਹੁਣ ਤੱਕ। ਚੱਕਰ ਪਾ ਲਿਆ ਭਾਜੀ?
ਰਣਵੀਰ, ਮੈਨੂੰ ਪਤਾ ਹੁਣ ਤੁਸੀਂ ਸਾਹਮਣੇ ਆਣ ਕੇ ਮੁੱਕਰ ਜਾਣਾ ਇਹ ਗੱਲ ਨੂੰ, ਪਰ ਗੱਲ ਇਹ ਆ ਵੀ ਰਣਬੀਰ ਭਾਈ ਨੇ ਜਿਹੜੀਆਂ ਗੱਲਾਂ ਕਹਿਤੀਆਂ ਯਾਰ, ਬਸ ਮਨ ਹੀ ਖੱਟਾ ਹੋ ਗਿਆ ਯਾਰ, ਬਸ ਬਸ ਯਾਰ, ਮੈਂ ਹੁਣ ਨਹੀਂ।
ਨਹੀਂ, ਮਨ ਤੇ ਤੇਰਾ ਇਕੱਠਾ ਹੋਇਆ ਇੱਕ ਤਾਂ ਯਾਰ ਸੋਤਾ, ਤੂੰ ਮੈਨੂੰ ਗੁੱਸੇ 'ਚ ਜਮਾਂ ਹੀ ਪਸੰਦ ਨਹੀਂ ਆਉਂਦਾ ਮੈਨੂੰ।
ਨਹੀਂ ਭਾਜੀ,
ਹਲੇ ਵੀ ਐਂ ਲੱਗ ਰਿਹਾ ਤੂੰ ਮਜ਼ਾਕ ਕਰਦਾ ਮੇਰੇ ਨਾਲ।
ਨਹੀਂ ਮਜ਼ਾਕ ਨਹੀਂ ਯਾਰ। ਠੀਕ ਹੈ ਭਾਜੀ, ਓਕੇ, ਠੀਕ ਹੈ, ਡਨ ਡਨ।
ਹਾਂ।
ਉਹ ਨਹੀਂ ਬਸ ਠੀਕ ਹੈ ਭਾਜੀ, ਲੱਗ ਗਿਆ ਪਤਾ ਲੱਗ ਗਿਆ, ਉਹ ਹੋ ਗਿਆ।
ਨਹੀਂ ਨਹੀਂ, ਓਕੇ, ਠੀਕ ਹੈ, ਡਨ ਡਨ ਨਹੀਂ, ਫੋਨ ਨਾ ਕੱਟੀ, ਮੈਂ ਤੈਨੂੰ ਦੱਸਾਂ ਫਿਰ ਅੱਜ ਤੋਂ ਬਾਅਦ ਫੋਨ ਨਾ ਕਰੀ ਮੈਨੂੰ, ਮੈਂ ਵੀ ਨਹੀਂ ਕਰਨਾ ਤੈਨੂੰ।
ਨਹੀਂ, ਮੈਂ ਕਰਨਾ ਵੀ ਨਹੀਂ ਭਾਜੀ, ਉਹ ਮੈਂ ਕਰਨਾ ਵੀ ਨਹੀਂ, ਮੈਂ ਕਰਨਾ
ਓ ਯਾਰ ਇੰਨੀ ਗਰਮੀ ਪੈਂਦੀ ਹੈ ਯਾਰ, ਇੰਨੀ ਗਰਮੀ ਵਿੱਚ ਕਿਉਂ ਜਿੱਦ ਰਹੇ ਹੋ?
ਨਹੀਂ। ਨਹੀਂ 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 ਨਾ, ਨਹੀਂ ਨਹੀਂ, ਓਕੇ ਵੀਰੇ, ਓਕੇ, ਠੀਕ ਹੈ, ਠੀਕ ਹੈ, ਓਕੇ, ਬਾਏ ਬਾਏ। ਤੁਸੀਂ ਮੈਂ ਕਰਨਾ ਵੀ ਨਹੀਂ ਭਾਜੀ, ਓਕੇ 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 ਭਾਜੀ, ਮੈਂ ਕੁਛ ਨਹੀਂ ਕਿਹਾ ਭਾਜੀ, ਮੈਂ ਕੁਛ ਨਹੀਂ ਕਿਹਾ, ਮੈਂ ਕੁਛ ਨਹੀਂ ਕਿਹਾ, ਬਸ ਭਾਜੀ, ਡਨ, ਖਤਮ ਆਈ ਤੋਂ ਬਸ, ਓਕੇ, ਬਾਏ।
ਹੈਲੋ, ਮੇਰੀ ਗੱਲ ਸੁਣ ਸੋਤਾ, ਫੋਨ ਨਾ ਕੱਟੀ। ਤੂੰ ਹਾਂ ਹੋਰ ਦੱਸ ਕਿਹੜੀ ਕਿਹੜੀ ਗੱਲ ਕਹਿੰਦਾ ਸੀ? ਇੱਕ ਤੂੰ ਕੀ ਕਹਿੰਦਾ ਸੀਗਾ, ਗਾਣਾ ਡੰਮੀ ਕੋਈ ਮੇਰੇ ਨਾਲ ਜ਼ਿਆਦਾ ਵਧੀਆ ਤੂੰ ਗਾਈ। ਹਾਂ।